Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਇਨਕਾਊਂਟਰ ਲਾਇਸੈਂਸੀ ਤਰਨਤਾਰਨ ਨੂੰ ਮਿਲੀ ਵੱਡੀ ਕਾਮਯਾਬੀ, ਪੰਜ ਪਿਸਤੌਲ ਸਮੇਤ ਦੋ ਤਸਕਰ ਕੀਤੇ ਗਏ ਕਾਬੂ। ਤਸਕਰਾਂ ਦੀ ਪਹਿਚਾਣ ਫਤਿਹ ਸਿੰਘ ਅਤੇ ਗੁਰਪ੍ਰੀਤ ਸਿੰਘ ਵਾਸੀ ਪਿੰਡ ਨੌਸ਼ਹਿਰਾ ਢਾਲਾ, ਜ਼ਿਲ੍ਹਾ ਤਰਨਤਾਰਨ ਵਜੋਂ ਹੋਈ ਹੈ। ਲਖਵੀਰ ਸਿੰਘ ਲੱਡਾ ਤੇ ਸੱਤਾ ਨੌਸ਼ਹਿਰਾ ਦੇ ਇਸ਼ਾਰੇ ਤੇ ਕਰਦੇ ਸਨ ਹਥਿਆਰਾਂ ਦੀ ਸਪਲਾਈ। ਪਾਕਿਸਤਾਨ ਨਾਲ ਜੁੜੀਆਂ ਸਨ ਤਾਰਾਂ, ਡਰੋਨ ਰਾਹੀਂ ਮੰਗਵਾਏ ਜਾਂਦੇ ਸਨ ਹਥਿਆਰ। ਆਰੋਪੀਆਂ ਨੂੰ ਅਦਾਲਤ 'ਚ ਪੇਸ਼ ਕਰਕੇ ਪੁਲਿਸ ਨੇ ਕੀਤਾ 3 ਦਿਨਾਂ ਦਾ ਰਿਮਾਂਡ ਹਾਸਲ। ਪੁੱਛਗਿੱਛ ਦੌਰਾਨ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕੁਛ ਨਹੀਂ, ਇਹਨਾਂ ਤੋਂ ਪੰਜ ਪਿਸਟਲ ਕੀਤੇ ਰਿਕਵਰ ਤੇ ਫਰਦਰ ਵੀ ਅੱਗੇ ਦੇਖਦੇ ਹਾਂ ਕਿੱਥੇ ਕਿੱਥੇ ਹੋਰ ਵੀ ਡਿਲੀਵਰ ਕਰਦੇ ਆ। ਅੱਗੇ ਵੀ ਇਹਨਾਂ ਨੇ ਕੀਤੇ ਕਾਫੀ, ਡਰੋਨ ਪਿਕ ਕਰਕੇ ਬਾਕੀ ਦੇਖਦੇ ਹਾਂ ਕੀ ਨਿਕਲਦਾ ਇਨਵੈਸਟੀਗੇਸ਼ਨ 'ਚ।
ਸਰ, ਇਹ ਕਿਹਦੇ ਲਈ ਕੰਮ ਕਰਦੇ ਸੀ ਦੋਵੇਂ ਜਣੇ?
ਪਾਕਿਸਤਾਨੀ ਸਮਗਲਰ ਆ, ਬਾਕੀ ਹੋਰ ਜਿਨ੍ਹਾਂ ਨਾਲ ਵੀ ਕਰਦੇ ਆ।
ਤੇ ਕਿੰਨੇ ਵੈਪਨ ਇਹਨਾਂ ਦੇ ਵੱਲੋਂ ਮੰਗਵਾਏ ਗਏ ਨੇ ਜੀ ਉੱਥੋਂ?
ਦੇਖਦੇ ਹਾਂ, ਹਲੇ ਕਰਦੇ ਹਾਂ, ਸਾਰੀ ਇਨਵੈਸਟੀਗੇਸ਼ਨ ਚੱਲਦੀ ਹੈ।
ਤਾਂ ਪਤਾ ਲੱਗਾ ਪਹਿਲਾਂ ਕਿੰਨੇ ਮੰਗਵਾਏ ਗਏ ਨੇ, ਕਿੱਥੇ ਸਪਲਾਈ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਜੀ?
ਅਸੀਂ ਸਾਰੀ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਸਾਰਾ ਦੱਸਦੇ ਹਾਂ ਕੀ ਹੈ ਸਾਰਾ ਕੁਝ ਅੱਜ।
ਤਾਂ ਇਹਨਾਂ ਦੇ ਨਾਲ ਹੋਰ ਕਿੰਨੇ ਸਾਥੀ
ਰਿਮਾਂਡ ਕਿੰਨੇ ਦਿਨਾਂ ਦਾ ਮਿਲਿਆ?
3 ਦਿਨ ਦਾ, 3
ਜਿਹੜੇ ਕੰਮ ਕਰਦੇ
3 ਦਿਨ ਦਾ ਰਿਮਾਂਡ
ਦਿਨ ਦਾ ਰਿਮਾਂਡ।
ਪਏ ਨੇ ਜੀ?
ਹੈ।
ਹਾਂਜੀ ਹਾਂ,
ਸਰ, ਇਹਨਾਂ ਦੇ ਨਾਲ ਹੋਰ ਕਿੰਨੇ ਸਾਥੀ ਜਿਹੜੇ ਕੰਮ ਕਰਦੇ ਪਏ ਨੇ ਜੀ?
ਦੇਖਦੇ ਹਾਂ ਅਸੀਂ, ਸਾਰਾ ਦੇਖਾਂਗੇ ਜੀ ਕਿੰਨੇ। ਕੋਈ ਗੱਲ ਨਹੀਂ, thank you, thank you, thank you.
ਹਾਂ, ਵੈਰੀਫਾਈ ਕੀਤਾ ਜਾਏਗਾ ਜੀ। ਬਾਕੀ ਨੌਜਵਾਨਾਂ ਦੀ ਗ੍ਰਿਫਤਾਰੀ ਕੀਤੀ ਜਾਏਗੀ ਜੇਕਰ ਸਾਹਮਣੇ ਆਏਗਾ ਤੇ?
ਸਾਰੇ ਸਾਰੇ ਕਰਾਂਗੇ ਜੀ, ਸਾਰੇ ਸਾਰੇ ਜੀ, ਸਾਰੇ ਕਰਾਂਗੇ।